ਰਾਕੇਸ਼ ਧੀਂਗੜਾ, ਹਲਕਾ ਕਨਵੀਨਰ, ਭਾਰਤੀ ਜਨਤਾ ਪਾਰਟੀ ਲੰਬੀ। ਅੱਜ ਮੈਨੂੰ ਕਈ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਉੱਥੋਂ ਹੁੰਦੇ ਹੁੰਦੇ ਅਸੀਂ ਅਸਪਾਲਾਂ ਪਿੰਡ ਦੇ ਵਿੱਚ ਪ੍ਰੀਤ ਲਾਹੌਰੀਏ ਦੇ ਨਾਂ ਤੇ ਜਦੋਂ ਮੈਂ ਉਹਨਾਂ ਨੂੰ ਮਿਲਣ ਵਾਸਤੇ ਆਇਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਪਿੰਡ ਦੇ ਅਸਪਾਲਾਂ ਪਿੰਡ ਤੋਂ ਜਿਹੜੀ ਗਰੀਬ ਬਸਤੀ ਆ, ਇਹੋ ਜਿਹੇ ਹਾਲਾਤ, ਹੈਂਡੀਕੈਪਡ, ਜਿਹੜਾ ਕਿ ਪੂਰਨ ਤੌਰ ਤੇ ਲੱਕ ਤੋਂ ਧੜ ਤੋਂ ਮਰਿਆ ਹੋਇਆ ਵਿਅਕਤੀ, ਇੱਕ ਨੌਜਵਾਨ, ਔਰ ਉਹ ਜਿਹੜੀ ਮਾਤਾ ਇਹਨਾਂ ਦੀ, ਇਹ ਦਿਖਾਇਓ ਮਾਤਾ ਨੂੰ, ਔਰ ਇਹਨਾਂ ਦੀ ਮਾਤਾ ਜਿਹੜੀ ਕਿ ਇਹ ਇਸ ਨੂੰ ਨਿਭਾਉਂਦੀ ਆ, ਇਸ ਦਾ ਪਾਲਣ ਪੋਸ਼ਣ ਕਰ ਰਹੀ ਹੈ ਲੋਕਾਂ ਦੇ ਕੰਮ ਕਰਕੇ, ਭਾਂਡੇ ਮਾਂਜ ਕੇ, ਦਿਹਾੜੀਆਂ ਕਰਕੇ। ਤਾਂ ਮੇਰੀ ਬੇਨਤੀ, ਮੈਂ ਪਹਿਲਾਂ ਵੀ ਬੇਨਤੀ ਕੀਤੀ, APO ਸਾਹਿਬ ਨੂੰ ਵੀ ਮੈਂ ਮਿਲਿਆ, ADC ਸਾਹਿਬ ਨੂੰ ਵੀ ਮਿਲਿਆ ਕਿ ਜਿਹੜੀਆਂ ਸਾਡੀਆਂ ਕੇਂਦਰ ਸਰਕਾਰ ਦੀਆਂ ਮੋਦੀ ਸਾਹਿਬ ਨੇ ਗਰੀਬਾਂ ਵਾਸਤੇ, ਵੈਸੇ ਤਾਂ ਚਾਹੇ ਉਹ ਕਣਕ ਦਾ ਮੈਟਰ ਹੋਵੇ, ਚਾਹੇ ਮੋਦੀ ਸਾਹਿਬ ਨੇ ਨਰੇਗਾ ਦਾ ਕੰਮ ਦੇਣ ਦੀ ਗੱਲ ਹੋਵੇ, ਚਾਹੇ ਪਖਾਨਿਆਂ ਦੀ ਗੱਲ ਹੋਵੇ, ਚਾਹੇ ਮਕਾਨਾਂ ਦੀ ਗੱਲ ਹੋਵੇ, ਚਾਹੇ ਹੋਰ ਆਟੇ ਦਾਲ ਦੀ ਗੱਲ ਹੋਵੇ, ਤਾਂ ਮੋਦੀ ਸਾਹਿਬ ਨੇ ਗਰੀਬਾਂ ਦੇ ਜਿਹੜਾ ਹੱਕ ਆ ਸਿੱਧਾ ਡਾਇਰੈਕਟ ਉਹਨਾਂ ਦੇ ਖਾਤਿਆਂ ਵਿੱਚ ਪਾਉਣ ਦੀ ਹਮੇਸ਼ਾ ਹੀ ਉਹਨਾਂ ਨੇ ਪਹਿਲ ਦਿੱਤੀ ਆ। ਅੱਜ ਮੈਂ ਪ੍ਰਸ਼ਾਸਨ, ਖਾਸ ਕਰਕੇ ਨਰੇਗਾ ਦੇ ਜਿਹੜੇ ਅਫਸਰ, ਉਹਨਾਂ ਨੂੰ ਅਗਾਹ ਵੀ ਕਰਦਾ ਤੇ ਖਬਰਦਾਰ ਵੀ ਕਰਦਾ ਕਿ ਜੇਕਰ ਕੋਈ ਆਵਾਸ ਯੋਜਨਾ ਦਾ ਕੋਈ ਵੀ ਪਰਿਵਾਰ, ਇਹੋ ਜਿਹੇ ਪਰਿਵਾਰ ਵਾਂਝੇ ਰਹਿ ਗਏ, ਤੁਸੀਂ ਆਹ ਨਾਲ ਦੇਖੋ, ਤਾਂ ਇਸ ਦੀ ਮੈਂ ਪੂਰੀ ਤਰ੍ਹਾਂ ਬਣਦੀ ਇਨਕੁਆਇਰੀ ਵੀ ਕਰਾਊਂਗਾ ਔਰ ਕੋਈ ਵੀ ਅਧਿਕਾਰੀ ਚਾਹੇ ਕਿੱਡਾ ਵੀ ਆਪਣੇ ਆਪ ਨੂੰ, ਦੇਖੋ ਕਿਆ ਹਾਲ ਨੇ, ਜੇਕਰ ਇਹੋ ਜਿਹੇ ਮਕਾਨ ਵੀ ਨਾ ਮਿਲੇ, ਮੋਦੀ ਸਾਹਿਬ ਦੀ ਆਵਾਸ ਯੋਜਨਾ ਦੇ ਵਿੱਚ ਨਾ ਪਾਏ ਗਏ, ਤਾਂ ਉਹਨਾਂ ਅਫਸਰਾਂ ਨੂੰ, ਉਹਨਾਂ ਕਰਮਚਾਰੀਆਂ ਨੂੰ ਕਦੇ ਵੀ ਮੈਂ ਕਹਿੰਦਾ ਕਿ ਬਖਸ਼ਣ, ਪ੍ਰਮਾਤਮਾ ਵੀ ਉਸ ਗੱਲ ਦਾ ਗਵਾਹ ਹੈ। ਆ ਦੇਖੋ ਕਿਆ ਹਾਲਾਤ ਨੇ। ਜੇਕਰ ਇਹ ਮਕਾਨ ਜਾਂ ਇਸ ਪਰਿਵਾਰ ਨੂੰ ਵੀ ਸਹੂਲਤ ਨਾ ਦਿੱਤੀ ਤਾਂ ਫਿਰ ਚਾਹੇ ਕੋਈ ਕਿੱਡਾ ਵੀ ਆਪਣੇ ਆਪ ਨੂੰ ਅਫਸਰ ਕਹਾਉਂਦਾ ਹੋਵੇ, ਇਸ ਗੱਲ ਨੂੰ ਸੁਣ ਲੈਣ ਮੇਰੀ ਵੀਡੀਓ ਦੇ ਰਾਹੀਂ, ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਉਹਨਾਂ ਦੀ ਇਨਕੁਆਇਰੀਆਂ ਵੀ ਹੋਣਗੀਆਂ, ਉਹਨਾਂ ਤੇ ਭ੍ਰਿਸ਼ਟਾਚਾਰ ਜੋ ਵੀ ਉਹਨਾਂ ਨੇ ਇਹ ਅਣਗਹਿਲੀ ਕੀਤੀ। ਮੈਂ ਕਹਿੰਦਾ ਵੀ ਮੇਰੇ ਹਲਕੇ ਦੇ ਵਿੱਚ ਸਾਰੇ ਵੀ ਪਿੰਡਾਂ ਦੇ ਵਿੱਚ ਜਿੱਥੇ ਵੀ ਅਜਿਹੀ ਹਾਲਾਤ ਦੇ ਵਿੱਚ, ਇੰਨੀ ਮਾੜੇ ਹਾਲਾਤ ਦੇ ਵਿੱਚ ਇਹ ਪਰਿਵਾਰ ਜੀਵਨ ਆਪਣਾ ਬਤੀਤ ਕਰ ਰਹੇ ਨੇ, ਤਾਂ ਉਹਨਾਂ ਨੂੰ ਬਣਦੀ ਸਹੂਲਤ, ਮੋਦੀ ਸਾਹਿਬ ਨੇ ਪਹਿਲਾਂ ਹੀ ਕਿਹਾ ਸੀ ਕਿ ਹਰ ਗਰੀਬ ਦੇ ਸਿਰ ਤੇ ਛੱਤ ਦੇਣੀ, ਗਰੀਬ ਦੇ ਭੜੋਲੀ ਦੇ ਵਿੱਚ ਆਟਾ ਔਰ ਗਰੀਬ ਦੇ ਤਨ ਢੱਕਣ ਵਾਸਤੇ, ਉਹਨਾਂ ਦੀ ਐਜੂਕੇਸ਼ਨ ਵਾਸਤੇ, ਬੱਚਿਆਂ ਵਾਸਤੇ ਉਹਨੇ ਪਹਿਲਾਂ ਹੀ ਇਹ ਸਭ ਤੋਂ ਪਹਿਲਾਂ ਜਦੋਂ 2014 ਦੀ ਸਰਕਾਰ ਬਣੀ ਤਾਂ ਇਹ ਪਹਿਲ ਕੀਤੀ ਸੀ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਦੁਬਾਰਾ ਫੇਰ ਅਫਸਰਾਂ ਨੂੰ, ਅਧਿਕਾਰੀਆਂ ਨੂੰ ਇਹ ਮੈਂ ਖਬਰਦਾਰ ਕਰਦਾ ਕਿ ਅਜਿਹੇ ਪਰਿਵਾਰ ਜੇਕਰ ਰਹਿ ਗਏ, ਗਰੀਬ ਨੂੰ ਗਰੀਬ ਦਾ ਹੱਕ ਮਿਲਣਾ ਚਾਹੀਦਾ। ਆਵਾਸ ਯੋਜਨਾ ਦੇ ਤਹਿਤ ਖਾਸ ਕਰਕੇ ਆ ਝਾੜੂ ਵਾਲੇ ਝੋਲਾ ਚੁੱਕ ਕੇ ਨਾਲ ਸਰਵੇ ਕਰਾਉਂਦੇ ਫਿਰਦੇ ਆ, ਲੈਣਾ ਨਹੀਂ ਦੇਣਾ ਨਹੀਂ ਇਹਨਾਂ ਦਾ ਕਿਸੇ ਦਾ ਵੀ। ਔਰ ਜੇਕਰ ਕਿਸੇ ਵੀ ਕਰਮਚਾਰੀ ਨੇ, ਅਧਿਕਾਰੀ ਨੇ, ਸੈਕਟਰੀ ਨੇ, ਨਰੇਗਾ ਵਾਲੇ ਨੇ ਕੋਈ ਕੁਤਾਹੀ ਵਰਤੀ ਤੇ ਗਰੀਬ ਨੂੰ ਉਹਦਾ ਬਣਦਾ ਹੱਕ ਨਾ ਮਿਲਿਆ ਤਾਂ ਪੂਰੀ ਸਜ਼ਾ ਉਸ ਨੂੰ ਮੈਂ ਸਰਕਾਰ ਦੇ ਖਿਲਾਫ ਔਰ ਉਹਨਾਂ ਦੀਆਂ ਇਨਕੁਆਇਰੀਆਂ ਕਰਾ ਕੇ ਬਖਸ਼ਿਆ ਨਹੀਂ ਜਾਊਗਾ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਮੋਦੀ ਸਾਹਿਬ ਦੀਆਂ ਜਿਹੜੀਆਂ ਸਹੂਲਤਾਂ ਨੇ, ਮੋਦੀ ਸਾਹਿਬ ਨੇ ਜਿਹੜੀਆਂ ਗਰੀਬਾਂ ਵਾਸਤੇ ਕੀਤੀਆਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬਣਦਾ ਹੱਕ ਗਰੀਬਾਂ ਨੂੰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।